ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਕੇਸ ਕੀਤਾ ਗਿਆ ਸੀਗਾ ਵਿਧਾਨ ਸਭਾ ਨੂੰ ਲੈ ਕੇ ਵੀ, ਟੈਲੀਕਾਸਟ ਨੂੰ ਲੈ ਕੇ। ਅੱਜ ਕੋਰਟ ਵੱਲੋਂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਜੀ ਇਸ ਚੀਜ਼ ਨੂੰ ਲੈ ਕੇ।
ਜਦੋਂ ਇਹ ਬੋਲਦੇ ਨੇ ਤੇ ਕੈਮਰਾ ਬੜੀ ਨੇੜਿਓਂ ਮਾਰਿਆ ਜਾਂਦਾ ਹੈ ਜੇ ਕੋਈ ਹੋਰ ਬਾਰੇ ਬੋਲੇ ਦੂਜੀ ਪਾਰਟੀ ਦਾ ਤਾਂ ਕੈਮਰਾ ਬਹੁਤ ਦੂਰੋਂ ਦਿਖਾਇਆ ਜਾਂਦਾ।
ਜੀ।
ਕਈ ਵਾਰ ਤਾਂ ਆਵਾਜ਼ ਤੋਂ ਹੀ ਪਤਾ ਲੱਗਦਾ ਵੀ ਬੋਲ ਕੌਣ ਰਿਹਾ। ਉਹ ਦਰਖਾਸਤ ਦੇ ਉੱਤੇ ਮਾਨਯੋਗ ਉੱਚ ਅਦਾਲਤ ਨੇ ਸੁਣਵਾਈ ਕਰਦਿਆਂ ਸੂਬਾ ਸਰਕਾਰ ਤੋਂ ਜਵਾਬ ਮੰਗਿਆ ਕਿ ਤੁਸੀਂ ਆ ਕੇ ਦੱਸੋ ਜੀ ਇਹਦੀ ਅਸਲੀਅਤ ਕੀ ਹੈ।
ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਕੇਸ ਕੀਤਾ ਗਿਆ ਸੀਗਾ ਵਿਧਾਨ ਸਭਾ ਨੂੰ ਲੈ ਕੇ ਵੀ, ਟੈਲੀਕਾਸਟ ਨੂੰ ਲੈ ਕੇ। ਅੱਜ ਕੋਰਟ ਵੱਲੋਂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਜੀ ਇਸ ਚੀਜ਼ ਨੂੰ ਲੈ ਕੇ।
ਦੇਖੋ, ਇਹ ਮਾਮਲਾ ਪਹਿਲਾਂ ਸਪੀਕਰ ਸਾਹਿਬ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਸੀ ਤੇ ਪ੍ਰਤਾਪ ਸਿੰਘ ਬਾਜਵਾ ਬਾਰ-ਬਾਰ ਮੀਡੀਆ ਸਾਹਮਣੇ ਇਹ ਗੱਲ ਕਰਦੇ ਸਨ ਕਿ ਸਾਨੂੰ ਜਦੋਂ ਟਾਈਮ ਦਿੱਤਾ ਜਾਂਦਾ ਉਹਦਾ ਕੋਣ ਹੈ ਜਿਹੜਾ, ਪਹਿਲੀ ਗੱਲ ਤਾਂ ਉਹ ਨਹੀਂ ਪਤਾ ਹੁੰਦਾ ਕਿੱਧਰ ਨੂੰ ਹੈ। ਜਦੋਂ ਇਹ ਬੋਲਦੇ ਨੇ ਤੇ ਕੈਮਰਾ ਬੜੀ ਨੇੜਿਓਂ ਮਾਰਿਆ ਜਾਂਦਾ ਹੈ ਜੇ ਕੋਈ ਹੋਰ ਬਾਰੇ ਬੋਲੇ ਦੂਜੀ ਪਾਰਟੀ ਦਾ ਤਾਂ ਕੈਮਰਾ ਬਹੁਤ ਦੂਰੋਂ ਦਿਖਾਇਆ ਜਾਂਦਾ।
ਜੀ।
ਕਈ ਵਾਰ ਤਾਂ ਆਵਾਜ਼ ਤੋਂ ਹੀ ਪਤਾ ਲੱਗਦਾ ਵੀ ਬੋਲ ਕੌਣ ਰਿਹਾ ਔਰ ਖੱਬੇ ਸੱਜੇ ਕੈਮਰੇ ਨੂੰ ਕੀਤਾ ਜਾਂਦਾ ਹੈ। ਇਸ ਮਸਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇੱਕ ਦਰਖਾਸਤ ਪਾਈ ਗਈ। ਉਹ ਪਟੀਸ਼ਨ, ਉਹ ਦਰਖਾਸਤ ਦੇ ਉੱਤੇ ਮਾਨਯੋਗ ਉੱਚ ਅਦਾਲਤ ਨੇ ਸੁਣਵਾਈ ਕਰਦਿਆਂ ਸੂਬਾ ਸਰਕਾਰ ਤੋਂ ਜਵਾਬ ਮੰਗਿਆ ਕਿ ਤੁਸੀਂ ਆ ਕੇ ਦੱਸੋ ਜੀ ਇਹਦੀ ਅਸਲੀਅਤ ਕੀ ਹੈ। ਮੇਰਾ ਖਿਆਲ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਬਾਜਵਾ ਸਾਹਿਬ ਦੀ ਧਿਰ ਵੱਲੋਂ, ਉਹਨਾਂ ਨੇ ਪੁਰਾਣੀਆਂ ਕਲਿੱਪਸ ਵੀ ਰੱਖੀਆਂ ਵੀਆਂ ਨੇ
ਜੀ।
ਹੁਣ ਪੰਜਾਬ ਸਰਕਾਰ ਵੱਲੋਂ ਐਡਵੋਕੇਟ ਜਨਰਲ ਦਾ ਦਫ਼ਤਰ ਕਿਹੜਾ ਜਵਾਬ ਦਿੰਦੇ ਆ ਉੱਥੇ ਜਾ ਕੇ, ਇਹ ਸਮਾਂ ਦੱਸੇਗਾ। ਅਗਲੀ ਪੇਸ਼ੀ ਦੇ ਉੱਤੇ ਇਹਨਾਂ ਨੂੰ ਜਵਾਬ ਦੇਣਾ ਪਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।